ਲੇਖਾ ਮੰਗਦਾ ਜੀ, ਜਿੰਦੇ ਜਪ ਨਾਮ ਹਿਸਾਬ ਮਿਟਾ ਲੈ।
ਰੱਬ ਲੇਖਾ ਮੰਗਦਾ ਨੀ, ਜਿੰਦੇ ਜਪ ਨਾਮ ਹਿਸਾਬ। ਲੇਖਾ ਮੰਗਦਾ ਨੀ, ਜਿੰਦੇ ਜਪ ਨਾਮ ਹਿਸਾਬ ਮਿਟਾ ਲੈ।
ਰੱਬ ਲੇਖਾ ਮੰਗਦਾ ਜੀ, ਜਿੰਦੇ ਜਪ ਨਾਮ ਹਿਸਾਬ ਮਿਟਾ ਲੈ। ਰੱਬ ਲੇਖਾ ਮੰਗਦਾ ਜੀ, ਜਿੰਦੇ ਜਪ ਨਾਮ ਹਿਸਾਬ ਮਿਟਾ ਲੈ। ਮੰਗਦਾ ਜੀ, ਜਿੰਦੇ ਜਪ ਨਾਮ ਹਿਸਾਬ ਮਿਟਾ ਲੈ। ਰੱਬ ਲੇਖਾ ਮੰਗਦਾ ਜੀ, ਜਿੰਦੇ ਜਪ ਨਾਮ ਹਿਸਾਬ ਮਿਟਾ ਲੈ।
ਲੇਖਾ ਮੰਗਦਾ, ਲੇਖਾ ਮੰਗਦਾ, ਲੇਖਾ ਮੰਗਦਾ, ਲੇਖਾ ਮੰਗਦਾ।
ਲੇਖਾ ਮੰਗਦਾ, ਲੇਖਾ ਮੰਗਦਾ, ਲੇਖਾ ਮੰਗਦਾ, ਲੇਖਾ ਮੰਗਦਾ। ਲੇਖਾ ਮੰਗਦਾ, ਲੇਖਾ ਮੰਗਦਾ, ਲੇਖਾ ਮੰਗਦਾ।
ਲੇਖਾ ਮੰਗਦਾ, ਲੇਖਾ ਮੰਗਦਾ, ਲੇਖਾ ਮੰਗਦਾ, ਲੇਖਾ ਮੰਗਦਾ।
ਲੇਖਾ ਮੰਗਦਾ, ਲੇਖਾ ਮੰਗਦਾ, ਲੇਖਾ ਮੰਗਦਾ, ਲੇਖਾ ਮੰਗਦਾ। ਲੇਖਾ ਮੰਗਦਾ, ਲੇਖਾ ਮੰਗਦਾ, ਲੇਖਾ ਮੰਗਦਾ, ਲੇਖਾ ਮੰਗਦਾ।
ਰੱਬ ਲੇਖਾ ਮੰਗਦਾ ਨੀ, ਜਿੰਦੇ ਜਪ ਨਾਮ ਹਿਸਾਬ। ਲੇਖਾ ਮੰਗਦਾ ਨੀ, ਜਿੰਦੇ ਜਪ ਨਾਮ ਹਿਸਾਬ ਮੁਕਾ ਲੈ।
ਲੇਖਾ ਮੰਗਦਾ ਨੀ, ਜਿੰਦੇ ਜਪ ਨਾਮ ਹਿਸਾਬ ਮਿਟਾ ਲੈ। ਰੱਬ ਲੇਖਾ ਮੰਗਦਾ ਨੀ, ਜਿੰਦੇ ਜਪ ਨਾਮ ਹਿਸਾਬ ਮਿਟਾ ਲੈ। ਲੇਖਾ ਮੰਗਦਾ ਜੀ, ਜਿੰਦੇ ਜਪ ਨਾਮ ਹਿਸਾਬ ਮਿਟਾ ਲੈ। ਰੱਬ ਲੇਖਾ ਮੰਗਦਾ ਜੀ, ਜਿੰਦੇ ਜਪ ਨਾਮ ਹਿਸਾਬ ਮਿਟਾ ਲੈ।
12 ਸਤਰ ਸਿੰਘ ਜੀ ਰਾੜੇ ਵਾਲੇ, ਆਪਾਂ ਵੱਡੇ ਕਹਿੰਦੇ, ਫਿਰ ਆਪਾਂ ਛੋਟੇ ਮਹਾਂਪੁਰਖ ਕਹਿੰਦੇ ਆ। ਆਪਾਂ ਉਹਨਾਂ ਦਾ ਵੀ ਓਨਾ ਸਤਿਕਾਰ ਕਰ ਰਹੇ ਆ, ਓਨਾ ਸਤਿਕਾਰ ਗੁਰਮੁਖੋ ਕੀਤਾ ਹੈ, ਜਿੰਨਾ ਆਪਾਂ ਰਾੜੇ ਵਾਲੇ ਮਹਾਂਪੁਰਖਾਂ ਦਾ ਕੀਤਾ ਹੈ। ਕਿਉਂ ਕੀਤਾ ਹੈ? ਕਿਹਨੇ ਕਰਵਾਇਆ? ਆਹ ਜੁਗਤ ਸੁਣਿਓ। ਸਿੰਘ ਜੀ, ਬੜਾ ਇਹਨਾਂ ਦੇ ਕੀਰਤਨ ਵਿੱਚ ਆਨੰਦ ਹੈ, ਤੁਸੀਂ ਸੁਣਿਆ ਕਿੰਨੀ ਮਿਠਾਸ ਹੈ, ਕਿੰਨਾ ਠਹਿਰਾਵ ਹੈ, ਕਿੰਨਾ ਆਨੰਦ ਹੈ, ਕਿੰਨੇ ਪ੍ਰੇਮ ਨਾਲ ਗਾਉਂਦੇ ਨੇ। ਕਿਉਂ? ਗੁਰਮੁਖ ਪਿਆਰਿਓ, ਕਹਿੰਦੇ ਨੇ ਜਿਹੜੇ ਚੰਦਨ ਕੋਲ ਰਹਿੰਦੇ ਨੇ, ਉਹ ਚੰਦਨ ਵਰਗੇ ਹੋ ਜਾਂਦੇ ਨੇ। ਆਓ ਰਲ ਮਿਲ ਕੇ ਮਹਾਂਪੁਰਖਾਂ ਨੂੰ ਯਾਦ ਕਰਕੇ ਧਾਰਨਾ ਪੜ੍ਹੀਏ। ਛੋਟੀ ਜਿਹੀ ਰਮਜ਼ ਹੈ, ਮਹਾਂਪੁਰਸ਼ਾਂ ਨੇ ਮੈਨੂੰ ਸੁਣਾਈ, ਬੜਾ ਆਨੰਦ ਆਇਆ, ਮੈਂ ਤੁਹਾਡੇ ਨਾਲ ਸਾਂਝ ਪਾਵਾਂਗਾ। ਉਹ ਚੰਦਨ ਹੋ ਜਾਂਦੇ ਨੇ ਚੰਦਨ ਕੋਲ ਬਸ।
ਜਿਹੜੇ ਚੰਦਨ ਹੋ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ।
ਚੰਦਨ ਹੋ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ। ਚੰਦਨ ਹੋ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ। ਚੰਦਨ ਹੋ ਜਾਂਦੇ
ਸਾਰੇ ਬੋਲੋ ਜੀ ਗੱਜ ਕੇ।
ਚੰਦਨ ਕੋਲ ਵਸਦੇ ਜਿਹੜੇ। ਚੰਦਨ ਹੋ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ।
ਚੰਦਨ ਹੋ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ, ਚੰਦਨ ਬਣ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ।
ਚੰਦਨ ਬਣ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ। ਚੰਦਨ ਬਣ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ। ਚੰਦਨ ਬਣ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ। ਚੰਦਨ ਬਣ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ।
ਚੰਦਨ ਕੋਲ ਵਸਦੇ ਜਿਹੜੇ, ਚੰਦਨ ਕੋਲ ਵਸਦੇ ਜਿਹੜੇ, ਚੰਦਨ ਕੋਲ ਵਸਦੇ ਜਿਹੜੇ, ਚੰਦਨ ਕੋਲ ਵਸਦੇ ਜਿਹੜੇ।
ਚੰਦਨ ਕੋਲ ਵਸਦੇ ਜਿਹੜੇ, ਚੰਦਨ ਕੋਲ ਵਸਦੇ ਜਿਹੜੇ। ਚੰਦਨ ਕੋਲ ਵਸਦੇ ਜਿਹੜੇ, ਚੰਦਨ ਕੋਲ ਵਸਦੇ ਜਿਹੜੇ। ਚੰਦਨ ਕੋਲ ਵਸਦੇ ਜਿਹੜੇ, ਚੰਦਨ ਕੋਲ ਵਸਦੇ ਜਿਹੜੇ। ਚੰਦਨ ਕੋਲ ਵਸਦੇ ਜਿਹੜੇ, ਚੰਦਨ ਕੋਲ ਵਸਦੇ ਜਿਹੜੇ।
ਚੰਦਨ ਬਣ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ, ਚੰਦਨ ਬਣ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ।
ਚੰਦਨ ਬਣ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ। ਚੰਦਨ ਬਣ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ।
ਇਸੇ ਤਰ੍ਹਾਂ ਹੁੰਦਾ ਸੀ। ਨਾਂ ਤੇ ਮੈਨੂੰ ਮਹਾਂਪੁਰਖਾਂ ਦਾ ਬਹੁਤਾ ਯਾਦ ਨਹੀਂ, ਆਪ ਤੇ ਸਾਰਿਆਂ ਨੂੰ ਯਾਦ। ਬਹੁਤ ਵੱਡੀ ਦੁਨੀਆ ਹੈ, ਸੰਸਾਰ ਬਹੁਤ ਵੱਡਾ ਹੈ। ਐਡੇ ਵੱਡੇ ਸੰਸਾਰ ਦੇ ਵਿੱਚ ਜਿੱਥੇ ਕਿਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਪ੍ਰਕਾਸ਼ ਵੀ ਉੱਥੇ ਹੀ ਹੈ ਜਿੱਥੇ ਪੰਜਾਬੀ ਰਹਿੰਦੇ ਨੇ। ਤੇ ਗੁਰਮੁਖੋ, ਆਲ ਵਰਲਡ, ਕੋਨੇ ਕੋਨੇ ਦੇ ਵਿੱਚ ਸ਼ਾਇਦ ਹੀ ਐਸਾ ਕੋਈ ਦੇਸ਼ ਹੋਵੇਗਾ ਜਿੱਥੇ ਸੰਤ ਮਹਾਰਾਜ ਧੰਨ ਬਾਬਾ ਈਸ਼ਰ ਸਿੰਘ ਜੀ ਰਾਣਾ ਸਾਹਿਬ ਵਾਲਿਆਂ ਦਾ ਪ੍ਰੇਮੀ ਗੁਰਮੁਖ ਪਿਆਰੋ ਨਾ ਰਹਿੰਦਾ ਹੋਵੇ। ਆਖੋ ਸਤਿਨਾਮ। ਭਾਵ ਕਿ ਇੰਨਾ ਵੱਡਾ ਗੁਰਮੁਖ ਉਹਨਾਂ ਦਾ ਪ੍ਰੇਮ ਦਾ ਜਿਹੜਾ ਖਿਲਾਰਾ ਪਿਆ ਹੋਇਆ, ਚੰਦਨ ਦੀ ਗੱਲ ਕਰ ਰਹੇ ਸੀ ਨਾ, ਹੁਣ ਵੱਡੇ ਮਹਾਰਾਜ ਰਾੜੇ ਵਾਲੇ, ਉਹਨਾਂ ਨੇ ਆਪਣੀ ਮਹਿਕ ਆਪਣੇ ਪਿਆਰਿਆਂ ਵਿੱਚ ਭਰ ਦਿੱਤੀ। ਕੋਈ ਸਿੰਘ ਰਾੜਾ ਸਾਹਿਬ ਤੋਂ ਆ ਜਾਵੇ, ਇੱਥੇ ਆਏ ਨੇ, ਰਾੜੇ ਵਾਲੇ ਨੂੰ ਪ੍ਰੇਮ ਕਰਨ ਵਾਲੇ, ਮੁਹੱਬਤ ਕਰਨ ਵਾਲੇ ਜਿਹੜੇ ਪਿਆਰੇ ਨੂੰ ਦੇਖ ਲੈਣ ਕਿ ਰਾੜੇ ਤੋਂ ਆਏ, ਤੁਸੀਂ ਉਹਦੇ ਚਰਨ ਧੋ ਧੋ ਪੀਂਦੇ ਹੋ। ਆਖੋ ਸਤਨਾਮ, ਕਿਉਂਕਿ ਉਹ ਸਾਡੇ ਖਸਮ ਦੇ ਦਰ ਤੋਂ ਆਏ। ਦੇਖੋ ਇੰਨਾ ਉਹ ਸਤਿਕਾਰ ਦੇ ਗਏ। ਇਹ ਸ਼੍ਰੀਮਾਨ ਸੰਤ ਬਾਬਾ ਮੱਖਣ ਸਿੰਘ ਜੀ, ਰੱਬ ਦੇ ਪਿਆਰੇ, ਇਹਨਾਂ ਨੇ ਬਚਨ ਸੁਣਾਇਆ ਕਿ ਇੱਥੇ ਸਬਰ ਸੰਤੋਖ ਦੇ ਬੜੇ ਵਰਤਾਵੇ ਨੇ, ਤੇ ਜੇ ਇਦਾਂ ਦੇ ਮਹਾਂਪੁਰਸ਼ਾਂ ਦੇ, ਇਸੇ ਕਰਕੇ ਸਮਝੋ, ਸੱਚ ਦੇ ਨਾਲ ਜੁੜੋ, ਸੇਵਾ ਕਰੋ। ਵਿਸਾਖੀ ਆ ਰਹੀ ਹੈ, ਮਹਾਂਪੁਰਸ਼ ਕਹਿ ਰਹੇ ਸੀ।
ਬੜਾ ਕਹਿੰਦਾ ਮੈਂ ਨਹੀਂ ਮੰਨਦਾ ਕਿਤੇ ਪੀਰ। ਮੈਂ।